ਗੁਰਦੁਆਰਾ ਸ਼ਹੀਦਾਂ ਸਾਹਿਬ ਵਿਖੇ ਮੌਜੂਦ ਹਾਂ, ਜਿੱਥੇ ਕਿ ਹਰ ਐਤਵਾਰ ਨੂੰ ਵੱਡੀ ਗਿਣਤੀ ਵਿੱਚ ਸੰਗਤ ਪਹੁੰਚਦੀ ਹੈ। ਭਾਵੇਂ ਕਿ ਪੰਜਾਬ ਦੇ ਇਸ ਸਮੇਂ ਜਿਹੜੇ ਹਾਲਾਤ ਨੇ, ਉਹ ਕਾਫੀ ਵਿਗੜੇ ਹੋਏ ਨੇ। ਪੰਜਾਬ ਦੇ ਪਿੰਡਾਂ ਦੇ ਵਿੱਚ ਪਾਣੀ ਦੀ ਮਾਰ ਹੈ, ਹੜ੍ਹਾਂ ਦੀ ਮਾਰ ਹੈ। ਕਾਫੀ ਪਿੰਡ ਜਿਹੜੇ ਕਿ ਆਏ ਹੋਏ ਨੇ, ਲੋਕ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰ ਰਹੇ ਨੇ ਔਰ ਇਸ ਸਮੇਂ ਜੇ ਦੇਖਿਆ ਜਾਵੇ ਤਾਂ ਇੱਥੇ ਵੱਡੀ ਗਿਣਤੀ ਸੰਗਤ ਪਹੁੰਚੀ ਹੈ। ਉਹਨਾਂ ਦੇ ਵੱਲੋਂ ਪੰਜਾਬ ਦੀ ਚੜ੍ਹਦੀ ਕਲਾ ਦੀ ਅਰਦਾਸ ਕੀਤੀ ਜਾ ਰਹੀ ਹੈ। ਸੋ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ ਗੁਰਦੁਆਰਾ ਸ਼ਹੀਦਾਂ ਸਾਹਿਬ ਦੇ, ਜਿੱਥੇ ਕਿ ਹਰ ਐਤਵਾਰ ਨੂੰ ਵੱਡੀ ਗਿਣਤੀ 'ਚ ਸੰਗਤ ਨਤਮਸਤਕ ਹੋਣ ਲਈ ਪਹੁੰਚਦੀ ਹੈ। ਸੋ ਸੰਗਤ ਨਾਲ ਵੀ ਗੱਲਬਾਤ ਕਰਾਂਗੇ ਇਸ ਵਿਸ਼ਿਆਂ ਤੇ। ਸੋ ਆਓ ਸੰਗਤ ਨਾਲ ਗੱਲਬਾਤ ਕਰਦੇ ਹਾਂ। ਸਰ।
ਚੜ੍ਹਦੀ ਕਲਾ ਜੀ ਬਹੁਤ।
ਜੀ।
ਹਾਂਜੀ, ਬਹੁਤ ਵਧੀਆ ਜੀ, ਬਹੁਤ ਵਧੀਆ ਕੰਮ ਚੱਲ ਰਿਹਾ ਜੀ, ਬਹੁਤ ਵਧੀਆ।
ਕੀ ਲੱਗਦਾ ਕਿ
ਬਾਬੇ ਦੀ ਕਿਰਪਾ ਜੀ, ਬਹੁਤ ਜ਼ਿਆਦੀ, ਬਹੁਤ ਜ਼ਿਆਦੀ ਕਿਰਪਾ ਜੀ ਬਾਬਾ ਜੀ ਦੀ, ਚੜ੍ਹਦੀ ਕਲਾ ਜੀ।
ਜੀ, ਕੀ ਨਾਮ ਹੈ ਤੁਹਾਡਾ ਜੀ?
ਮਨਜੀਤ ਸਿੰਘ।
ਕਿੱਥੋਂ ਆਏ ਜੀ?
ਫਰੀਦਾਬਾਦ, ਹਰਿਆਣਾ।
ਹਾਂ, ਕੀ ਲੱਗਦਾ ਹੈ ਕਿ ਬਾਰਿਸ਼ ਦੇ ਵਿੱਚ ਵੀ ਸੰਗਤ ਆਈ ਹੋਈ ਹੈ, ਸੇਵਾ ਕਰ ਰਹੀ ਹੈ ਬਾਣੀ ਪਰ ਤੁਸੀਂ ਵੀ ਸੇਵਾ ਕਰ ਰਹੇ ਹੋ ਬਾਰਿਸ਼ ਦੇ ਵਿੱਚ, ਕਿਵੇਂ ਦਾ ਮਨ ਨੂੰ ਸਕੂਨ ਮਿਲਦਾ ਹੈ?
ਬਹੁਤ ਬਹੁਤ ਜੀ, ਬਹੁਤ ਕਿਰਪਾ ਬਾਬਾ ਜੀ ਦੀ ਫੁੱਲ।
ਜੀ। ਹੂੰ। ਕਿੰਨਾ ਸਮਾਂ ਹੋ ਗਿਆ ਹੁੰਦਾ ਨੂੰ?
ਮੈਨੂੰ ਪੰਜ ਛੇ ਸਾਲ ਹੋ ਗਏ ਜੀ।
ਜੀ, ਕੀ ਕੀ ਅਰਦਾਸ ਲੱਗਦਾ ਇੱਥੇ ਆ ਕੇ, ਕੀ ਵੇਖਦੇ ਹੋ, ਕਿਵੇਂ ਦਾ ਮਨ ਨੂੰ ਹੁੰਦਾ?
ਇੱਥੇ ਆ ਕੇ ਦੇਖਦੇ ਆ ਜੀ, ਗੁਰੂ ਦੀ ਸੰਗਤ ਲੱਗੀ ਹੈ, ਵੇਖੋ ਜੀ, ਮੀਂਹ ਦੇ ਵਿੱਚ, ਹਨੇਰੀ ਦੇ ਵਿੱਚ ਤੇ ਧੁੱਪ ਦੇ ਵਿੱਚ, ਗਰਮੀ ਤੇ ਪਰ ਕੁਝ ਲੱਭਦਾ ਬਾਬਾ ਜੀ ਦੇ ਤੇ ਦਰ ਤੋਂ ਤੇ ਜੀ ਬੜਾ ਕੁਝ ਦਿੱਤਾ ਬਾਬਾ ਜੀ ਨੇ ਇੱਥੇ ਆ ਕੇ।
ਹੂੰ ਹੂੰ ਬਿਲਕੁਲ। ਕੀ ਅਰਦਾਸਾਂ ਬੇਨਤੀ ਕਬੂਲ ਹੋਈ ਹੈ?
ਬਾਬਾ ਜੀ ਸਰਬੱਤ ਦੇ ਭਲੇ ਦੀ ਅਰਦਾਸ ਹੈ ਜੀ।
ਜੀ।
ਸਰਬੱਤ ਦਾ ਭਲਾ ਮੰਗਦੇ ਜੀ ਸਭ ਤੋਂ।
ਬਿਲਕੁਲ।
ਪਰਮਾਤਮਾ ਕਰਨ ਕਿਰਪਾ ਸਭ ਦੇ ਉੱਤੇ।
ਬਿਲਕੁਲ। ਸੋ ਛੱਡ ਛੱਡ ਜੀ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਏ ਹੋ ਤੇ ਗੁਰੂ ਘਰੋਂ ਕੁਝ ਲੈ ਕੇ ਜਾਓ, ਬਾਣੀ ਪੜੋ, ਨਿਤਨੇਮ ਕਰੋ, ਸੰਗਤਾਂ ਨੂੰ ਦੇ ਦਰਸ਼ਨ ਕਰੋ।
ਬਿਲਕੁਲ ਬਿਲਕੁਲ। ਸੋ ਬੜਾ ਹੀ ਪਿਆਰ ਸਤਿਕਾਰ ਵਾਲੀਆਂ ਸੰਗਤਾਂ ਨੇ ਜਿਹੜੇ ਕਿ ਇੱਥੇ ਆ ਕੇ ਹਾਜ਼ਰੀ ਭਰਦੇ ਨੇ। ਇਸੇ ਤਰ੍ਹਾਂ ਹੀ ਮੁਲਾਜ਼ਮਾਂ ਵੱਲੋਂ ਵੀ ਆਪਣੀ ਡਿਊਟੀ ਵੀ ਕੀਤੀ ਜਾਂਦੀ ਹੈ ਔਰ ਨਾਲ ਨਾਲ ਸੇਵਾ ਵੀ ਕੀਤੀ ਜਾਂਦੀ ਹੈ ਔਰ ਬਾਰਿਸ਼ ਦੇ ਦੌਰਾਨ ਸੰਗਤਾਂ ਸੇਵਾ ਕਰਦੀਆਂ, ਬਾਣੀ ਪੜ੍ਹਦੀਆਂ ਤੁਹਾਨੂੰ ਨਜ਼ਰ ਆਉਣਗੀਆਂ। ਜਿੱਥੇ ਵੀ ਤੁਸੀਂ ਦੇਖੋਗੇ, ਤੁਹਾਨੂੰ ਸੰਗਤ ਹੀ ਸੰਗਤ ਨਜ਼ਰ ਆਊਗੀ। ਗੁਰਦੁਆਰਾ ਸ਼ਹੀਦਾਂ ਸਾਹਿਬ ਦੀਆਂ ਤਸਵੀਰਾਂ, ਜਿੱਥੇ ਕਿ ਹਰ ਐਤਵਾਰ ਨੂੰ ਬਾਣੀ ਪੜ੍ਹਨ ਦੇ ਲਈ, ਸੇਵਾ ਕਰਨ ਲਈ ਸੰਗਤ ਪਹੁੰਚਦੀ ਹੈ। ਸੋ ਪਰਿਵਾਰ ਆਪਣੇ ਬੱਚਿਆਂ ਸਮੇਤ, ਪਰਿਵਾਰਾਂ ਸਮੇਤ ਇੱਥੇ ਪਹੁੰਚਦੇ ਨੇ। ਸੋ ਅਰਦਾਸ ਬੇਨਤੀ ਕਰ ਰਹੀ ਹੈ ਕਿ ਪੰਜਾਬ ਦੇ ਵਿੱਚ ਜਿਹੜੇ ਸਮੇਂ ਕੁਦਰਤੀ ਆਫਤ ਆਈ, ਉਹ ਦੂਰ ਹੋ ਜਾਵੇ, ਪੰਜਾਬ ਚੜ੍ਹਦੀ ਕਲਾ ਵਿੱਚ, ਪੰਜਾਬ ਦੀ ਚੜ੍ਹਦੀ ਕਲਾ ਦੇ ਲਈ ਔਰ ਹੱਸਦੇ ਵਸਦੇ ਪੰਜਾਬ ਦੇ ਲਈ ਅਰਦਾਸਾਂ ਬੇਨਤੀਆਂ ਕੀਤੀਆਂ ਜਾ ਰਹੀਆਂ ਨੇ। ਸੋ ਵੱਡੀ ਗਿਣਤੀ ਵਿੱਚ ਸੰਗਤ ਇੱਥੇ ਪਹੁੰਚੀ ਹੈ, ਜੋ ਕਿ ਚੁਪਹਿਰਾ ਜਪ ਸਮਾਗਮ ਵਿੱਚ ਹਾਜ਼ਰੀ ਭਰਦੀ ਹੈ, ਬਾਣੀ ਪੜ੍ਹਦੀ, ਸੇਵਾ ਕਰਦੀ ਹੈ ਔਰ ਇਸੇ ਤਰ੍ਹਾਂ ਹੀ ਨੌਜਵਾਨ ਹਰ ਕੋਈ ਇੱਥੇ ਆ ਕੇ ਸੇਵਾ ਕਰਦਾ ਹੈ, ਬਾਣੀ ਪੜ੍ਹਦਾ ਹੈ। ਸੋ ਸੰਗਤ ਵੱਡੀ ਗਿਣਤੀ ਵਿੱਚ ਬਰਸਾਤ ਦੇ ਮੌਸਮ ਵਿੱਚ ਵੀ ਇੱਥੇ ਪਹੁੰਚੀ ਹੋਈ ਹੈ ਔਰ ਬਰਸਾਤ ਦੇ ਬਾਵਜੂਦ ਵੀ ਸੰਗਤ ਚੁਪਹਿਰਾ ਜਪ ਸਮਾਗਮ ਵਿੱਚ ਹਾਜ਼ਰੀ ਭਰ ਕੇ ਆਪਣਾ ਜੀਵਨ ਸਫਲ ਕਰ ਰਹੀ ਹੈ। ਔਰ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਅਤੇ ਅ, Hak Sach ਦੀ ਟੀਮ ਵੱਲੋਂ ਵੀ ਅਰਦਾਸ ਕੀਤੀ ਜਾਂਦੀ ਹੈ ਕਿ ਇਸ ਸਮੇਂ ਜੋ ਮੌਜੂਦਾ ਹਾਲਾਤ ਨੇ, ਉਹ ਠੀਕ ਹੋ ਜਾਣ।